ਵੀਡੀਓ ਨਹੀਂ ਬਣਾਣੀ, ਚੱਕੇ ਜਾਓ।
ਹਾਂ, ਵੀਰਾਂ ਨੇ ਆਪਣੀ ਦੁਕਾਨ ਤੇ ਖੁਦ ਸਾਨੂੰ ਫੋਨ ਕਰਕੇ ਬੁਲਾਇਆ ਵੀ ਮੇਰੀ ਦੁਕਾਨ ਤੇ ਲਗਾ ਕੇ ਜਾਓ, ਹਨਾ। ਔਰ ਸਾਨੂੰ ਇਹੋ ਜਿਹੇ ਵੀਰਾਂ ਦੀ ਬਿਲਕੁਲ ਲੋੜ ਹੈਗੀ ਵੀ ਆਪਾਂ ਚਾਈਨਾ ਡੋਰ ਦੇ ਖਿਲਾਫ ਬੋਲ ਸਕੀਏ। ਵੀਰੇ, ਜਿਹੜਾ ਨਾ ਅਸੀਂ Nishkam Sewa Nabha team group ਵੱਲੋਂ ਇੱਕ ਉੱਤਾ ਚੱਕਿਆ ਵੀ ਚਾਈਨਾ ਡੋਰ ਦਾ ਜਿਹੜਾ ਨਹੀਂ ਉਡਾਉਣੀ ਚਾਹੀਦੀ ਨਾ, ਪਤੰਗ ਨਹੀਂ ਉਡਾਉਣਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਸਾਰੇ ਨਾਭਾ ਨਿਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਾਂਗੇ ਵੀ ਜਿਹੜਾ ਵੀ ਤੁਹਾਡਾ ਬਸੰਤ ਪੰਚਮੀ ਦਾ ਤਿਉਹਾਰ ਆਉਂਦਾ ਜਾਂ ਲੋਹੜੀ ਦਾ ਤਿਉਹਾਰ ਆਉਂਦਾ, ਜਿਹੜੀਆਂ ਆਪਣੀਆਂ ਪੁਰਾਣੀਆਂ ਡੋਰਾਂ ਦੇ ਧਾਗੇ ਦੀਆਂ ਉਹੀ ਵਰਤੋਂ ਕਰੋ। ਜਿਹੜੀ ਪਲਾਸਟਿਕ ਦੀ ਡੋਰ ਹੈ ਪੰਛੀਆਂ ਤੇ ਜਾਨਵਰਾਂ ਨੂੰ ਨੁਕਸਾਨ ਕਰਦੀ ਹੈ ਤੇ ਸਿਰਫ ਇਹ ਦੁਕਾਨਦਾਰਾਂ ਨੂੰ ਹੀ ਨਾ ਤੰਗ ਪਰੇਸ਼ਾਨ ਕੀਤਾ ਜਾਵੇ, ਇਹ ਗਲੀ ਗਲੀ, ਘਰ ਘਰ, ਮਹੱਲੇ ਮਹੱਲੇ ਨਸ਼ੇ ਵਾਂਗ ਵਿਕ ਰਹੀ ਹੈ। ਪ੍ਰਸ਼ਾਸਨ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹਨਾਂ ਨੂੰ ਠੱਲ ਪਾਈਏ।
ਬਿਲਕੁਲ, ਤੁਸੀਂ ਸਾਡੀ ਇਸ ਗੱਲ ਨਾਲ ਸਹਿਮਤ ਹੋ? ਬਿਲਕੁਲ।
ਹਾਂਜੀ।
ਬਿਲਕੁਲ, ਇਹ ਵੀਰੇ ਨੇ ਖੁਦ ਆਪਣੇ ਹੱਥੀਂ ਨਾਲ ਫਲੈਕਸ ਲਗਾਈ ਹੈ ਔਰ ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਸਾਡਾ ਸਹਿਯੋਗ ਦਿੱਤਾ, ਠੀਕ ਹੈ ਨਾ।